ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਦਾ ਜਿਹੜਾ ਆਰਡਰ ਹੈਗਾ ਆਪਾਂ ਨੂੰ ਦੇ ਸਕਦੇ ਹੋਗੇ, ਜਿੱਦਾਂ ਹੈਂਡ ਵਰਕ ਦੇ ਸੂਟ, ਆਰੀ ਵਰਕ, ਮਸ਼ੀਨ ਵਰਕ, ਬ੍ਰਾਈਡਲ ਲਹਿੰਗੇ ਵਗੈਰਾ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਤੁਸੀਂ ਜਿੱਦਾਂ ਦਾ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਉੱਦਾਂ ਦਾ ਸਾਨੂੰ ਜਿਹੜਾ ਹੈਗਾ ਤੁਸੀਂ ਫੋਟੋ ਪਾ ਸਕਦੇ ਹੋਗੇ WhatsApp ਦੇ ਉੱਪਰ ਵੀ ਸਾਨੂੰ ਐਵੇਂ ਦਾ ਸੇਮ ਸੂਟ ਆ ਜਿਹੜਾ ਰੈਡੀ ਕਰਕੇ ਦੇ ਦਿਓ, ਤੇ ਆਪਾਂ ਤੁਹਾਨੂੰ ਜਿਹੜਾ ਸੂਟ ਹੈਗਾ ਤਿਆਰ ਕਰਕੇ ਦੇ ਦਾਂਗੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਪਲੇਨ ਫੈਬਰਿਕ ਦੇ ਉੱਪਰ ਹੈ ਰੈਡੀ ਕਰਵਾ ਸਕਦੇ ਹੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ, ਰਾਮਟੈਕਸ ਦੇ ਨੇਗੇ, ਸੌਫਟ ਔਰਗੈਂਜ਼ਾ ਫੈਬਰਿਕ ਹੈਗਾ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਇੰਨਾ ਕੁ ਲਾਈਟ weight stuff ਹੈਗਾ ਜਿੰਨਾ ਵੀ ਤੁਸੀਂ ਕਹਿ ਦੋ। ਦੇਖੋ ਪ੍ਰਿੰਟ ਬਿਲਕੁਲ ਜਿਹੜਾ ਔਰਗੈਂਜ਼ਾ ਐ ਹਾਰਡ ਵਾਲਾ ਔਰਗੈਂਜ਼ਾ ਨਹੀਂ ਹੈਗਾ, ਲਾਈਟ ਵਾਲਾ ਹੈਗਾ, ਲਾਈਟ ਫੈਬਰਿਕ ਹੈਗਾ ਬਿਲਕੁਲ। ਦੇਖੋ ਪਿਓਰ ਔਰਗੈਂਜ਼ਾ ਹੈਗਾ ਬਿਲਕੁਲ। ਦੇਖੋ ਜਾਰਜਟ ਕਰੇਪ ਦੀ ਤਰ੍ਹਾਂ ਇਹ ਸੂਟ ਰਹਿਣਗੇ। ਪਹਿਲਾ ਸੂਟ ਇਹ ਵਾਲਾ ਹੈਗਾ। ਆਪਣੇ ਕੋਲ ਇੱਕ ਰੋਲ ਦੇ ਵਿੱਚ ਤਿੰਨ ਤਿੰਨ ਸੂਟ ਅਵੇਲੇਬਲ ਨੇਗੇ। ਜਿਹੜੀਆਂ ਭੈਣਾਂ ਮਤਲਬ ਮੋਟੇ ਸੂਟ ਪਸ਼ਮੀਨੇ ਦੇ ਜਿੱਦਾਂ ਕਿ ਹਨਾ ਉਹ ਸੂਟ ਨਹੀਂ ਲੈਂਦੇ ਹੈਗੇ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਟਰਾਈ ਕਰ ਸਕਦੇ ਹੋਗੇ। ਇਹਦੇ ਨੀਚੇ ਤੁਸੀਂ ਟਾਪਟਾ ਜਾਂ ਲਾਈਨਿੰਗ ਲਗਾ ਸਕਦੇ ਹੋ, ਵੈਸੇ ਬੈਸਟ ਰਹੂਗਾ ਟਾਪਟਾ। ਟਾਪਟਾ ਲਗਾ ਕੇ ਇਹਨਾਂ ਨੂੰ ਸਿਲਾਈ ਕਰਵਾਇਓ ਤਾਂ ਇਹ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਹੋਣਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਕਿਉਂਕਿ ਅਸੀਂ ਹਰ ਤਰ੍ਹਾਂ ਦਾ ਜਿਹੜਾ ਕੱਪੜਾ ਹੈਗਾ ਲੈ ਹਰ ਤਰ੍ਹਾਂ ਦਾ ਫੈਬਰਿਕ ਰੱਖ ਦਿਆਂਗੇ, ਕਿਉਂਕਿ ਜਿੱਦਾਂ ਕਿ ਇੰਡੀਆ ਦੇ ਵਿੱਚ ਮੌਸਮ ਹੈਗੇ ਉਹ ਉੱਥੇ ਠੰਡ ਪੈ ਰਹੀ ਹੈ ਹਨਾ, ਬਾਹਰ ਵੀ ਠੰਡ ਪੈ ਰਹੀ ਹੈ, ਪਰ ਬਾਹਰਲੇ ਕਸਟਮਰ ਨੇਗੇ ਜਿਹੜੇ ਮਤਲਬ ਪਸ਼ਮੀਨੇ ਦੇ ਸੂਟ ਘੱਟ ਲਾਈਕ ਕਰਦੇ ਨੇਗੇ, ਪਰ ਬਹੁਤ ਸਾਰੇ ਕਸਟਮਰ ਨੇਗੇ ਜਿਨ੍ਹਾਂ ਦੇ ਆਪਣੇ ਕੋਲੇ ਆਰਡਰ ਚੱਲ ਰਹੇ ਨੇਗੇ ਪਸ਼ਮੀਨੇ ਦੇ ਸੂਟਾਂ ਦੇ, ਉਹ ਲਾਈਕ ਕਰਦੇ ਨੇਗੇ ਹਨਾ। ਜਿੱਦਾਂ ਕਿ ਇਹ ਤੁਸੀਂ ਸੂਟ ਦੇਖ ਸਕਦੇ ਹੋਗੇ, ਪ੍ਰਾਈਸ ਰਹੇਗਾ ਸਾਢੇ ਅਠਾਰਾਂ ਸੌ ਪਲੱਸ ਸ਼ਿਪਿੰਗ ਰਹੂਗੀ ਤੇ ਆਲ ਓਵਰ ਸੂਟ ਮਿਲਣਗੇ ਤੁਹਾਨੂੰ। ਇਹ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਜਿੱਦਾਂ ਕਿ ਤੁਸੀਂ ਹੁਣ ਫੰਕਸ਼ਨ ਵਗੈਰਾ ਹਨਾ ਛੋਟੇ-ਮੋਟੇ ਫੰਕਸ਼ਨਾਂ ਲਈ ਪਾਉਣੇ ਹੋਣ ਪਿੰਡਾਂ ਦੇ ਵਿੱਚ, ਜਿੱਦਾਂ ਗੁਰਦੁਆਰਾ ਸਾਹਿਬ, ਇੱਦਾਂ ਤੁਸੀਂ ਸੂਟ ਹੈ ਜਿਹੜੇ ਤਿਆਰ ਕਰਵਾ ਸਕਦੇ ਹੋ। ਇਹਦੇ ਉੱਪਰ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਪਹਿਲਾ ਸੂਟ ਇਹ ਵਾਲਾ ਸੀਗਾ ਆਪਣਾ, ਰਾਮ ਟੈਕਸ ਬ੍ਰਾਂਡ ਰਹੇਗਾ। ਤੇ ਅਗਲਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਅਗਲਾ ਕਲਰ ਹੈਗਾ ਗਾ ਮਹਿੰਦੀ। ਆ ਦੇਖੋ ਜੀ, ਸਟੈਂਪ ਲੱਗੀ ਹੋਈ ਹੈ ਰਾਮਟੈਕਸ ਦੀ। ਸਾਰੇ ਤੁਹਾਨੂੰ ਸੂਟ ਸੂਟ ਤੇ ਵੀ ਮਿਲੂਗੀ ਇਹੀ ਸਟੈਂਪ।
ਕਲਰ ਪੱਖੋਂ ਸਾਰੇ ਪ੍ਰਿੰਟ ਪੱਖੋਂ ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਇੰਨੀ ਕੁ ਸੋਹਣੀ ਔਰਗੈਂਜ਼ਾ ਹੈਗੀ ਜਿੰਨੀ ਵੀ ਤੁਸੀਂ ਕਹਿ ਦੋ, ਬਿਲਕੁਲ ਸੌਫਟ, ਲਾਈਟ weight। ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਸਾਢੇ ਅਠਾਰਾਂ ਸੌ ਪ੍ਰਾਈਸ ਹੈ ਆਲ ਓਵਰ ਸੂਟ ਦਾ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਦੁਪੱਟਾ ਲਗਵਾਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰੋ ਹਨਾ, ਜ਼ਰੂਰ ਤੁਸੀਂ ਸੂਟ ਟਰਾਈ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਦੂਜਾ ਕਲਰ ਇਹ ਵਾਲਾ ਸੀ। ਚਾਰ ਕਲਰਾਂ ਦਾ ਚਾਰਟ ਆਇਆ ਹੈਗਾ ਆਪਣੇ ਕੋਲੇ। ਅਗਲਾ ਕਲਰ ਵੀ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈ। ਸਾਰੇ ਕਲਰ ਨੇਗੇ ਜਿਹੜੇ ਅਲੱਗ-ਅਲੱਗ ਨੇਗੇ। ਲਓ ਜੀ, ਦੇਖੋ, ਇਹਦੇ ਨਾਲ ਦੁਪੱਟਾ ਤੁਸੀਂ ਇੱਕ ਪੇਜ ਦਾ ਵੀ ਰੱਖ ਸਕਦੇ ਹੋ, ਟਾਈ ਐਂਡ ਡਾਈ ਵੀ ਕਰਾ ਸਕਦੇ ਹੋਗੇ, ਪਰ ਇੱਕ ਪੇਜ ਦਾ ਦੁਪੱਟਾ ਰੱਖ ਕੇ ਤੁਸੀਂ ਇਹਦੇ ਉੱਪਰ ਜਿੱਦਾਂ ਕਿ ਸੂਟ ਦੇ ਵਿੱਚ ਪ੍ਰਿੰਟ ਹੋਏ ਹੋਏ ਆ ਜਿੰਨਾ ਵੀ ਉੱਦਾਂ ਦੀ ਤੁਸੀਂ ਜਿਹੜੀ ਆ ਲੈਸ ਲਗਵਾ ਸਕਦੇ ਹੋਗੇ। ਲਓ ਜੀ, ਅਗਲਾ ਕਲਰ ਹੈ ਲਾਸਟ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਵੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਚਾਰ ਮੈਂ ਤੁਹਾਨੂੰ ਕਲਰ ਦਿਖਾਏ ਨੇ ਇਹਦੇ ਵਿੱਚ, ਚਾਰੋਂ ਹੀ ਇੰਨੇ ਜ਼ਿਆਦਾ ਸੋਹਣੇ ਨੇਗੇ ਹਨਾ ਕਲਰ, ਤੇ ਬਹੁਤ ਜ਼ਿਆਦਾ ਸੋਹਣੇ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਕਲਰ ਚਾਰੇ ਹੀ ਸੋਹਣੇ ਨੇਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਇਹ ਸਾਰੇ ਹੈਗੇ ਨੇ ਵਿਦਆਊਟ ਦੁਪੱਟਾ ਸੂਟ ਨੇਗੇ। ਸਾਢੇ ਅਠਾਰਾਂ ਸੌ ਪ੍ਰਾਈਸ ਹੈ ਆਲ ਓਵਰ ਸੂਟ ਦਾ। ਜੇ ਤੁਸੀਂ ਦੁਪੱਟਾ ਲਗਵਾਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋਣਗੇ। ਇਹਦੇ ਨਾਲ ਤੁਸੀਂ ਔਰਗੈਂਜ਼ਾ ਦਾ ਦੁਪੱਟਾ ਵੀ ਰੱਖ ਸਕਦੇ ਹੋ, ਜਾਰਜਟ ਦਾ ਵੀ ਰੱਖ ਸਕਦੇ ਹੋ ਨਾ।
ਦੁਪੱਟੇ ਜਿੱਦਾਂ ਦੇ ਵੀ ਸਹੀ ਲੱਗਦੇ ਹੁੰਦੇ ਨੇ, ਮੈਂ ਉੱਦਾਂ ਦੇ ਤੁਹਾਨੂੰ ਦੱਸ ਦਿੰਦੀ ਹੁੰਦੀ ਆ। ਬਾਕੀ ਤੁਹਾਡੀ ਆਪਣੀ ਚੋਇਸ ਹੈਗੀ ਵੀ ਤੁਸੀਂ ਕਿਵੇਂ ਦਾ ਦੁਪੱਟਾ ਲੈਣਾ ਚਾਹੁੰਦੇ ਹੋਗੇ, ਉੱਦਾਂ ਦਾ ਤੁਸੀਂ ਦੁਪੱਟਾ ਰੈਡੀ ਕਰਵਾ ਸਕਦੇ ਹੋਗੇ ਆਪਣੇ ਕੋਲੋਂ। ਲਓ ਜੀ, ਕਲਰ ਸਾਰੇ ਹੀ ਬਹੁਤ ਸੋਹਣਾ ਚਾਰਟ ਸੀਗਾ। ਰਾਮਟੈਕਸ ਫੈਬਰਿਕ ਰਹੇਗਾ। ਮੈਂ ਲਾਸਟ ਦੇ ਵਿੱਚ ਵੀ ਬੋਲ ਦਿੰਨੀ ਆ, ਰਾਮਟੈਕਸ ਰਾਮਟੈਕਸ ਦਾ ਫੈਬਰਿਕ ਰਹੇਗਾ ਤੇ ਪ੍ਰਾਈਸ ਰਹੇਗਾ ਸਾਢੇ ਅਠਾਰਾਂ ਸੌ ਪਲੱਸ ਸ਼ਿਪਿੰਗ ਹੈਗੀ। ਤੇ ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਤੇ ਦੁਪੱਟਾ ਮੈਂ ਤਾਂ ਬੋਲ ਰਹੀ ਹਾਂ ਵੀ ਕਿਉਂ ਨਹੀਂ ਹੈਗਾ ਹਨਾ, ਕਿਉਂਕਿ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਦੁਪੱਟਾ ਹੈਗਾ ਇਹਦੇ ਨਾਲ ਜਾਂ ਨਹੀਂ ਹੈਗਾ ਹਨਾ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ ਇਹਦਾ। ਤੁਸੀਂ ਦੁਪੱਟਾ ਐਕਸਟਰਾ ਤਿਆਰ ਕਰਵਾ ਸਕਦੇ ਹੋ ਜਿਵੇਂ ਦਾ ਤੁਸੀਂ ਚਾਹੋ, ਇੱਕ ਪੇਜ ਦਾ ਟਾਈ ਐਂਡ ਡਾਈ ਤਾਂ, ਕਿਉਂਕਿ ਅਸੀਂ ਦੁਪੱਟੇ ਤਿਆਰ ਕਰਵਾ ਕੇ ਵੀ ਰੱਖ ਲਈਏ ਹਨਾ, ਟਾਈ ਐਂਡ ਡਾਈ ਕਰਵਾ ਕੇ ਰੱਖ ਲਈਏ ਪ੍ਰਿੰਟ ਸੂਟਾਂ ਨਾਲ ਵਿੱਚ ਹਨਾ, ਪਰ ਇਦਾਂ ਹੁੰਦਾ ਵੀ ਚਲੋ ਆਪਣੀ ਆਪਣੀ ਚੋਇਸ ਹੁੰਦੀ ਹੈਗੀ ਜਾਂ ਤੁਸੀਂ ਹਨਾ। ਬਾਕੀ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੇ ਕੋਲੇ ਘਰੇ ਦੁਪੱਟੇ ਪਏ ਨੇਗੇ ਵੀ ਮੈਚ ਕਰ ਜਾਂਦੇ ਨੇਗੇ, ਤਾਂ ਕਰਕੇ ਅਸੀਂ ਦੁਪੱਟਾ ਨਹੀਂ ਲਗਾਉਂਦੇ ਹੈਗੇ। ਨਹੀਂ, ਅਸੀਂ ਕਈ ਵਾਰ ਸਲਾਹ ਵੀ ਬਣਾਈ ਹੋਵੇ, ਅਸੀਂ ਕਾਫੀ ਸੂਟਾਂ ਨਾਲ ਜਿੱਦਾਂ ਪ੍ਰਿੰਟ ਸੂਟ ਹੁੰਦੇ ਨੇ, ਸੋਹਣੇ ਸੋਹਣੇ ਦੁਪੱਟੇ ਡਾਈ ਕਰਵਾ ਕੇ ਰੱਖ ਲੈਂਦੇ ਆਂਗੇ। ਫਿਰ ਅਸੀਂ ਕਹਿ ਦਿੰਦੇ ਹਾਂ ਛੱਡੋ ਵੀ ਜਿੱਦਾਂ ਵੀ ਹਨਾ, ਚੱਲ ਤੁਹਾਡੀ ਆਪਣੀ ਚੋਇਸ ਹੋਊਗੀ, ਉੱਦਾਂ ਤੁਸੀਂ ਰੈਡੀ ਕਰਵਾ ਲਿਓ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਜਿਹੜੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਜ਼ਰੂਰ ਆਪਣੇ ਕੋਲੋਂ ਟਰਾਈ ਕਰਿਓ। ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋਗੇ, ਇੱਦਾਂ ਵੀ ਆਨਲਾਈਨ ਵੀ ਸੂਟ ਮੰਗਵਾ ਸਕਦੇ ਹੋ। ਜਿਵੇਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉੱਦਾਂ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਸਿਲਾਈ ਕਰਵਾ ਕੇ ਵੀ ਸੂਟ ਮੰਗਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।